ਮੋਹਾਲੀ ਦੇ sohana ਦੇ ਵਿੱਚ ਦੱਸਦੀਏ ਕਿ ਚੱਲਦੇ ਮੈਚ ਦੇ ਦੌਰਾਨ ਸ਼ਰੇਆਮ ਆ ਕੇ ਗੋਲੀਆਂ ਮਾਰੀਆਂ ਗਈਆਂ। ਬਦਮਾਸ਼ਾਂ ਨੇ ਰਾਣਾ ਬਲਾਚੌਰੀਆ ਦੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ। ਤਾਂ ਸੈਲਫੀ ਲੈਣ ਦੇ ਬਹਾਨੇ ਬਲਾਚੌਰੀਆ ਦੇ ਨੇੜੇ ਇਹ ਹਮਲਾਵਰ ਆਏ ਔਰ ਮਨਕੀਰਤ ਔਲਖ ਨੇ ਵੀ ਟੂਰਨਾਮੈਂਟ ਦੇ ਵਿੱਚ ਦੱਸਦੀਏ ਕਿ ਪਹੁੰਚਣਾ ਸੀ, ਪਰ ਮਨਕੀਰਤ ਦੇ ਪਹੁੰਚਣ ਤੋਂ ਪਹਿਲਾਂ ਹੀ ਅੱਧਾ ਘੰਟਾ ਪਹਿਲਾਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਵਾਰਦਾਤ ਸ਼ਾਮ ਛੇ ਵਜੇ ਦੇ ਕਰੀਬ ਦੀ ਹੈ। ਸੈਕਟਰ ਬਿਆਸੀ ਦੇ sohana ਪਿੰਡ ਦੇ ਮੈਦਾਨ ਦੇ ਵਿੱਚ ਦੱਸਦੀਏ ਕਿ ਘਟਨਾ ਵਾਪਰੀ ਹੈ। kabaddi ਟੂਰਨਾਮੈਂਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦਰਸ਼ਕ ਜਿਹੜੇ ਨੇ ਉੱਥੇ ਮੌਜੂਦ ਸਨ। ਚਸ਼ਮਦੀਦ ਦੇ ਮੁਤਾਬਿਕ ਚਸ਼ਮਦੀਦਾਂ ਦੇ ਮੁਤਾਬਿਕ ਹਮਲਾਵਰ ਇੱਕ ਬੁਲੈਰੋ ਕਾਰ ਦੇ ਵਿੱਚ ਆਏ ਅਤੇ ਸੈਲਫੀ ਲੈਣ ਦੇ ਬਹਾਨੇ ਰਾਣਾ ਬਲਾਚੌਰੀਆ ਦੇ ਕੋਲ ਪਹੁੰਚੇ। ਸੈਲਫੀ ਲੈਂਦੇ ਹੀ ਉਹਨਾਂ ਨੇ ਚਾਰ ਤੋਂ ਪੰਜ ਰਾਉਂਡ ਫਾਇਰ ਕੀਤੇ। ਇਸ ਤੋਂ ਬਾਅਦ ਉਹ ਹਵਾਈ ਫਾਇਰਿੰਗ ਕਰਕੇ ਕਰਦੇ ਹੋਏ ਭੱਜੇ ਭੱਜ ਗਏ ਔਰ ਗੋਲੀਆਂ ਚੱਲਣ ਦੇ ਨਾਲ ਭਗਦੜ ਮਚ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ, ਕਿਉਂਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਉਹਨਾਂ ਦਾ ਲਾਈਵ ਟੈਲੀਕਾਸਟ ਹੁੰਦਾ ਹੈ ਔਰ ਇਹ ਗੋਲੀਆਂ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੋਏਗੀ ਜੋ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਤੋਂ ਬਾਅਦ ਇੱਕ ਫਾਇਰ ਹੁੰਦੇ ਨੇ, ਅੱਠ ਗੋਲੀਆਂ ਚੱਲੀਆਂ ਨੇ, ਬੈਕ ਟੂ ਬੈਕ ਇਹ ਗੋਲੀਆਂ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ। ਗੰਭੀਰ ਜ਼ਖਮੀ ਰਾਣਾ ਨੂੰ ਦੱਸ ਦਈਏ ਕਿ ਫੋਰਟਿਸ ਹਸਪਤਾਲ ਦੇ ਵਿੱਚ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਕੰਵਰ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ kabaddi ਖਿਡਾਰੀ ਅਤੇ ਪ੍ਰਮੋਟਰ ਸੀ, ਜੋ ਕਿ ਮੂਲ ਰੂਪ ਦੇ ਵਿੱਚ ਬਲਾਚੌਰ ਦਾ ਰਹਿਣ ਵਾਲਾ ਸੀ। ਰਾਣਾ ਦਾ ਵਿਆਹ ਦਸ ਦਿਨ ਪਹਿਲਾਂ ਹੀ ਹੋਇਆ ਸੀ, ਇਹ ਜ਼ਿਕਰ ਖਾਸ ਹੈ। ਤੇ ਹੁਣ ਪਰਿਵਾਰ ਦੇ ਨਾਲ ਕੀ ਭਾਣਾ ਵਾਪਰਿਆ ਇਹ ਉਹੀ ਅੰਦਾਜ਼ਾ ਲਾ ਸਕਦੇ ਨੇ। ਆ ਹੁਣ ਮੋਹਾਲੀ ਦੇ ਵਿੱਚ ਉਹ ਰਹਿੰਦਾ ਸੀ। ਰਾਣਾ ਬਲਾਚੌਰੀਆ ਜਲੰਧਰ ਤੋਂ ਸ਼ੱਕਰਪੁਰ ਟੀਮ ਦਾ ਮੈਨੇਜਰ ਸੀ। ਟੂਰਨਾਮੈਂਟ ਦੇ ਵਿੱਚ ਦੋ ਟੀਮਾਂ ਲੈ ਕੇ ਆਇਆ ਹੋਇਆ ਸੀ। ਰਾਣਾ ਦੀ ਬੰਬੀਹਾ ਗੈਂਗ ਦੇ ਨਾਲ ਦੁਸ਼ਮਣੀ ਸੀ। ਐਸਐਸਪੀ ਦਾ ਇਸ ਤੇ ਬਿਆਨ ਆਇਆ ਹੈ ਔਰ ਇੱਕ ਤੋਂ ਬਾਅਦ ਇੱਕ ਫਾਇਰ ਹੋ ਰਹੇ ਨੇ। ਨੌ ਤੋਂ ਦਸ ਗੋਲੀਆਂ ਇੱਥੇ ਚੱਲੀਆਂ ਨੇ, ਕਿਉਂਕਿ ਇੱਥੇ ਵੇਖਿਆ ਜਾ ਸਕਦਾ ਕਿ ਕਿਵੇਂ ਰੇਡਰ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰੈਕਟਿਸ ਕੀਤੀ ਜਾ ਰਹੀ ਹੈ। ਅਜੇ ਮੈਚ ਸ਼ੁਰੂ ਨਹੀਂ ਸੀ ਹੋਇਆ, ਮੈਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਵਾਰਦਾਤ ਜਿਹੜੀ ਹੈ ਇੱਥੇ ਵਾਪਰੀ ਹੈ। ਸੈਲਫੀ ਲੈਣ ਦੇ ਬਹਾਨੇ ਇਹ ਹਮਲਾਵਰ ਕੋਲ ਆਉਂਦਾ ਹੈ ਔਰ ਉਸ ਦੇ ਵੱਲੋਂ ਸ਼ਰੇਆਮ ਆ ਕੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ। ਐਸਐਸਪੀ ਦਾ ਬਿਆਨ ਆ ਗਿਆ ਹੈ। ਉਹਨਾਂ ਨੇ ਕਿਹਾ ਕਿ ਰਾਣਾ ਦਾ ਬੰਬੀਹਾ ਗੈਂਗ ਦੇ ਮੈਂਬਰ ਲੱਕੀ ਪਟਿਆਲ ਦੇ ਨਾਲ ਝਗੜਾ ਸੀ। ਬੰਬੀਹਾ ਗੈਂਗ ਨੇ ਦੱਸਦੇ ਕਿ ਕਤਲ ਦੀ ਜ਼ਿੰਮੇਵਾਰੀ ਵੀ ਲਈ ਹੈ। ਬੰਬੀਹਾ ਗੈਂਗ ਨੇ ਕਥਿਤ ਤੌਰ ਤੇ ਸੋਸ਼ਲ ਮੀਡੀਆ ਪੋਸਟ ਪਾ ਕੇ ਪੋਸਟ ਪਾ ਕੇ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ। ਰਾਣਾ ਨੂੰ ਮਾਰ ਕੇ ਮੂਸੇਵਾਲਾ ਦੇ ਕਤਲ ਦੇ ਬਦਲੇ ਦੀ ਗੱਲ ਕਹੀ ਗਈ ਹੈ। ਰਾਣਾ ਸਾਡੇ ਵਿਰੋਧੀ ਜੱਗੂ ਅਤੇ ਲਾਰੈਂਸ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਨੇ ਕਿਹਾ ਹੈ ਰਾਣਾ ਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀ। ਹਾਲਾਂਕਿ ਨਿਊਜ਼ ਅਠਾਰਾਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ।
ਜੇਤੂ ਖੇਡੂਗੀ ਬਈ ਉਹਦੇ ਨਾਲ।
ਇਹ ਵੀ ਦੱਸਿਆ ਜਾ ਰਿਹਾ ਕਿ ਬਿਲਕੁਲ ਨੇੜੇ ਆਏ ਔਰ ਫੋਟੋ ਖਿਚਾਉਣ ਦੇ ਬਹਾਨੇ ਜਿਹੜਾ ਹੈਗਾ ਆ ਕੇ ਤਾਬੜਤੋੜ ਫਾਇਰਿੰਗ।
ਹਾਂ, ਜੋ ਚਸ਼ਮਦੀਦ ਕੋਈ ਮੁੰਡੇ ਨੇੜੇ ਖੜੇ ਸੀ, ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੋਈ ਗੱਲਬਾਤ ਕੀਤੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਦੇ ਤੇ ਫਾਇਰ ਕਰ।
ਬਦਮਾਸ਼ ਕਿੰਨੀ ਸੰਖਿਆ ਸੀ?
ਦੋ ਤੋਂ ਤਿੰਨ ਲੱਗ ਰਹੇ ਨੇ, ਜਾਂ ਦੋ ਸੀ ਜਾਂ ਤਿੰਨ ਸੀਗੇ।
ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ?
ਨਹੀਂ, ਬਲੈਰੋ ਵੀ, ਇੱਕ ਬਾਈਕ ਵੀ ਆ ਰਿਹਾ ਵੀ, ਇੱਕ ਗੱਡੀਆਂ ਜਿਹੜੀ ਬਲੈਰੋ ਬੜੀ ਤੇਜ਼ ਨਿਕਲੀ ਹੈ, ਬਾਅਦ ਚ ਇੱਕ ਮੋਟਰਸਾਈਕਲ ਤੇ ਗਏ ਨੇ, ਕੁਝ ਲੋਕਾਂ ਨੇ ਮੋਟਰਸਾਈਕਲ ਤੇ ਚੜ੍ਹਦੇ ਦੇਖਿਆ। ਤਾਂ ਉਹਦੇ ਚ ਫਿਰ ਤੁਹਾਨੂੰ ਹੁਣ ਅਪਡੇਟ ਕਰਦੇ ਹਾਂ ਜੀ ਥੋੜੀ ਦੇਰ ਤੱਕ ਕਲੈਰਿਟੀ ਲੈ ਕੇ।
ਇਨਵੈਸਟੀਗੇਸ਼ਨ 'ਚ ਕੋਈ ਗੈਂਗਸਟਰ ਕਨੈਕਸ਼ਨ ਜਾਂ ਆਪਸੀ ਰੰਜਿਸ਼ ਕੁਝ
ਇਹ ਜੋ ਪਤਾ ਲੱਗ ਰਿਹਾ ਸਾਨੂੰ ਵੀ ਇਹਦੀ ਬੰਬੀਹੇ ਨਾਲ ਗਰੁੱਪ ਨਾਲ ਸੀਗੀ ਦੁਸ਼ਮਣੀ, ਲੱਕੀ ਨਾਲ ਇਹਦੀ ਪ੍ਰੋਬਲਮ ਸੀਗੀ ਤੇ ਕੀ ਸੀਗੀ ਉਹ ਹੁਣ ਕਲੀਅਰ ਹੋ ਜਾਊਗਾ ਜੀ।
ਪੰਜਾਬੀ ਸਿੰਗਰ ਵੀ ਇੱਥੇ ਪਹੁੰਚਣੇ ਸੀਗੇ ਕੋਈ?
ਜੀ ਹਾਂ, ਨਹੀਂ, ਰੈਗੂਲਰ ਆ ਰਹੇ ਸੀ ਜੀ ਲੋਕੀ, ਤਾਂ ਉਸ ਦੇ ਕਰਕੇ ਮੇਬੀ ਕੋਈ ਹੋਰ ਸਿੰਗਰ ਆਣੇ ਸੀਗੇ, ਤਾਂ ਉੱਥੇ ਇਹ ਵਾਰਦਾਤ ਹੋਈ ਹੈ ਜੀ।
ਕਤਲ ਹੋਇਆ। ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਜੋ ਮੋਹਾਲੀ sohana ਸਾਹਿਬ kabaddi ਕੱਪ ਤੇ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਬੰਦਾ ਸਾਡੇ ਐਂਟੀ ਜੱਗੂ ਤੇ ਲਾਰੈਂਸ ਦੇ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਨੂੰ ਪਨਾਹ ਦਿੱਤੀ ਸੀ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਮੂਸੇਵਾਲੇ ਦਾ ਬਦਲਾ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ ਹੈ। ਬਾਕੀ ਅੱਜ ਤੋਂ ਸਾਰੇ ਪਲੇਅਰਾਂ ਅਤੇ ਉਹਨਾਂ ਦੇ ਮਾਪਿਆਂ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਜੱਗੂ ਅਤੇ ਹੈਰੀ ਟੌਟ ਦੀ ਟੀਮ ਵਿੱਚ ਨਾ ਖੇਡੇ, ਨਹੀਂ ਤਾਂ ਰਿਜ਼ਲਟ ਸੇਮ ਮਿਲੇਗਾ। ਸਾਨੂੰ kabaddi ਤੋਂ ਕੋਈ ਅਲਰਜੀ ਨਹੀਂ, ਸਾਨੂੰ ਬਸ ਜੱਗੂ ਤੇ ਹੈਰੀ ਟੌਟ ਦੀ kabaddi ਦੇ ਵਿੱਚ ਦਖਲ ਅੰਦਾਜ਼ੀ ਨਹੀਂ ਚਾਹੀਦੀ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਹਾਲਾਂਕਿ ਨਿਊਜ਼ ਅਠਾਰਾਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ।
ਤਾਂ ਇਹ ਪੋਸਟ ਪਾਈ ਗਈ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਇਸ ਤਰੀਕੇ ਜੋ ਕਤਲ ਕੀਤਾ ਗਿਆ, ਬੇਸ਼ੱਕ ਗੈਂਗਵਾਰ ਜਿਹੜੀ ਹੈ ਉਹ ਸਾਨੂੰ ਨਜ਼ਰ ਆਉਂਦੀ ਹੈ, ਇੱਕ ਦੂਜੇ ਦਾ ਬਦਲਾ ਲਿਆ ਜਾਂਦਾ ਹੈ, ਪਰ ਇਹ ਹੈਰਾਨੀਜਨਕ ਹੈ ਕਿ ਇਸ ਤਰੀਕੇ ਜਵਾਨ ਮੌਤਾਂ ਹੁੰਦੀਆਂ ਨੇ, ਜਵਾਨ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸ਼ਰੇਆਮ ਮਾਰ ਦਿੱਤਾ ਜਾਂਦਾ ਹੈ। ਹੁਣ ਤੱਕ ਅਪਡੇਟ ਤੁਹਾਡੇ ਤੋਂ ਚਾਹਾਂਗੇ ਕਿ ਕੁਝ ਪੁਲਿਸ ਦੀ ਪੂਰੀ ਸਟੇਟਮੈਂਟ ਹੈ, ਕਿਉਂਕਿ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਮੂਸੇਵਾਲਾ ਦੇ ਕਤਲ ਦਾ ਬਦਲਾ ਲਿਆ ਗਿਆ।
ਦੇਖੋ ਗੁਰਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਹਾਲਾਂਕਿ ਐਸਐਸਪੀ ਵੱਲੋਂ ਜਾਣਕਾਰੀ ਜ਼ਰੂਰ ਦਿੱਤੀ ਗਈ ਸੀ ਕਿ ਬੰਬੀਹਾ ਗੈਂਗ ਦੇ ਨਾਲ ਕੁਝ ਵਿਵਾਦ ਜ਼ਰੂਰ ਚੱਲ ਰਿਹਾ ਸੀਗਾ ਰਾਣਾ ਬਲਾਚੌਰੀਆ ਦੇ ਨਾਲ, ਲੇਕਿਨ ਤੁਸੀਂ ਦੇਖੋ ਕਿ ਪੂਰੇ ਪਲਾਨ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਇਹ kabaddi ਟੂਰਨਾਮੈਂਟ ਹਰ ਸਾਲ ਕਰਾਇਆ ਜਾਂਦਾ ਹੈ, ਲੇਕਿਨ ਇਸ ਵਾਰ ਲੋਕੇਸ਼ਨ ਚੇਂਜ ਸੀ।
ਹੂੰ
ਇਸ ਵਾਰ ਇਸ ਲੋਕੇਸ਼ਨ sohana ਸਾਹਿਬ ਦੇ ਇਹ ਲੋਕੇਸ਼ਨ ਸੀ, ਹਾਲਾਂਕਿ ਹਰ ਵਾਰ ਲਾਂਡਰਾ ਸਾਈਡ ਪਿੰਡਾਂ ਦੇ ਵਿੱਚ ਇਹ ਹੁੰਦਾ ਹੈ।
ਹੂੰ
ਲੇਕਿਨ ਤੁਸੀਂ ਦੇਖੋ ਕਿ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਯਾਨੀ ਕਿ ਕੱਲ ਇਹ ਲਾਸਟ ਸੀਗਾ, ਕੱਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ ਔਰ ਜਦ ਇਹ ਪੂਰੀ ਵਾਰਦਾਤ ਹੋਈ ਹੈ ਉਹਦੇ ਪੰਦਰਾਂ ਤੋਂ ਵੀਹ ਮਿੰਟ ਬਾਅਦ ਹੀ ਮਨਕੀਰਤ ਔਲਖ ਨੇ ਉੱਥੇ ਪਹੁੰਚਣਾ ਸੀਗਾ ਐਜ਼ ਅ ਗੈਸਟ, ਔਰ ਉਸਨੇ ਜਿਹੜੀ ਗੱਡੀ ਹੈ ਉਹ ਪ੍ਰਾਈਜ਼ ਦੇ ਵਿੱਚ ਡਿਸਟ੍ਰੀਬਿਊਟ ਕਰਨੀ ਸੀਗੀ ਜਿਹੜੀ ਵੀ ਲਾਸਟ ਇਹਨਾਂ ਦੀ ਚੱਲ ਰਹੀ ਸੀ।
ਹੂੰ ਹੂੰ
ਲੇਕਿਨ ਉਸ ਤੋਂ ਪਹਿਲਾਂ ਹੀ, ਯਾਨੀ ਕਿ ਮਨਕੀਰਤ ਔਲਖ ਆਉਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਜਿਹੜੇ ਬਦਮਾਸ਼ ਹੈ ਉਹ ਬੜੇ ਹੀ, ਕਿਉਂਕਿ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਵੀ ਬਦਮਾਸ਼ ਉੱਥੇ ਪਹੁੰਚੇ ਸੀ, ਜਿਨ੍ਹਾਂ ਦੀ ਸੰਖਿਆ ਤਿੰਨ ਤੋਂ ਚਾਰ ਹੈ, ਉਹ ਉੱਥੇ ਪਹੁੰਚ ਕਾਫੀ ਦੇਰ ਤੋਂ ਰੈਕੀ ਵੀ ਕਰ ਰਹੇ ਸੀਗੇ, ਯਾਨੀ ਕਿ ਇੱਕ ਇੱਕ ਮੌਕਾ ਦੇਖਾ ਜਾ ਰਿਹਾ ਸੀਗਾ ਕਿ ਜਿੱਦਾਂ ਹੀ ਰਾਣਾ ਬਲਾਚੌਰੀਆ ਬਾਹਰ ਆਂਦਾ ਹੈ ਉਸ ਨੂੰ ਫੜ ਕੇ ਗੋਲੀਆਂ।
ਹੂੰ
ਲੇਕਿਨ ਦੇਖੋ, ਬੜੇ ਬੇਖੌਫ ਤਰੀਕੇ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਜਿਹੜੇ ਉੱਥੇ ਲੋਕ ਪਹੁੰਚੇ ਹੋਏ ਸੀ ਬਹੁਤ ਸੰਖਿਆ ਸੀ। ਇੱਕ ਤਾਂ ਕੱਲ ਸੰਡੇ ਸੀ, ਦੂਜਾ ਪੁਆਇੰਟ ਉੱਥੇ ਲਾਸਟ ਡੇ ਸੀ kabaddi ਟੂਰਨਾਮੈਂਟ ਦੀ, ਤੀਜਾ ਪੁਆਇੰਟ ਉੱਥੇ ਬਹੁਤ ਸੰਖਿਆ ਦੇ ਵਿੱਚ ਪੂਰੇ ਪੰਜਾਬ ਤੋਂ ਹੀ ਜਿਹੜੀ kabaddi ਟੂਰਨਾਮੈਂਟ ਦੀ ਜਿਹੜੀ ਟੀਮਾਂ ਹੈ ਉਹ ਉੱਥੇ ਪਹੁੰਚੀ ਸੀ, ਯਾਨੀ ਕਿ ਰਸ਼ ਬਹੁਤ ਸੀਗਾ। ਲੇਕਿਨ ਉਹਦੇ ਬਾਵਜੂਦ ਜਿਹੜੇ ਬਦਮਾਸ਼ ਹੈ ਉਹ ਆਂਦੇ ਹੈ, ਉਹ ਜਿੱਦਾਂ ਹੀ ਰਾਣਾ ਬਲਾਚੌਰੀਆ ਬਾਹਰ ਨਿਕਲਦਾ, ਇਕੱਲਾ ਨਹੀਂ ਨਿਕਲਿਆ ਸੀ, ਉਹ ਆਪਣੀ ਟੀਮ ਦੇ ਨਾਲ ਬਾਹਰ ਨਿਕਲ ਰਿਹਾ ਸੀਗਾ ਔਰ ਸੈਲਫੀ ਲੈਣ ਦੇ ਬਹਾਨੇ ਉੱਥੇ ਖੜਦੇ ਹੈ, ਉਹ ਤੋਂ ਉਹਦੇ ਨਾਲ ਫੋਟੋ ਖਿਚਾਉਂਦੇ, ਉਹਦੇ ਨਾਲ ਗੱਲ ਵੀ ਕਰਦੇ ਹੈ ਕਿ ਅਸੀਂ ਤੁਹਾਡੇ ਫੈਨ ਹੈ, ਅਸੀਂ ਤੁਹਾਡੇ ਨਾਲ ਫੋਟੋ ਲੈਣਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਔਰ ਜਿੱਦਾਂ ਹੀ ਫੋਟੋ ਲੈਂਦੇ ਆ, ਨਾਲ ਦੇ ਨਾਲ ਹੀ ਇੱਕ ਜਿਹੜਾ ਬਦਮਾਸ਼ ਹੈ ਉਹਨੇ ਬਲੈਕ ਕਲਰ ਦਾ ਇੱਕ ਕੱਪੜਾ ਉਹਦੇ ਮੂੰਹ ਤੇ ਪਾਇਆ ਤੇ ਤਾਬੜਤੋੜ ਫਾਇਰਿੰਗ ਜਿਹੜੀ ਹੈਗੀ ਉਹਦੇ ਕਰਕੇ ਉੱਥੋਂ ਭੱਜ ਗਏ। ਔਰ ਅੱਗੇ ਜਾ ਕੇ ਜਿਹੜਾ ਰੌਲਾ ਪਿਆ, ਲੋਕਾਂ ਨੇ ਜਦ ਰੌਲਾ ਪਾਇਆ ਤਾਂ ਅੱਗੇ ਜਾ ਕੇ ਹਵਾਈ ਵੀ ਫਾਇਰ ਕੀਤੇ ਜਿਹੜੇ ਬਦਮਾਸ਼ ਸੀਗੇ ਬਾਈਕ ਤੇ ਜਿਹੜੇ ਭੱਜੇ, ਉਹਨਾਂ ਨੇ ਹਵਾਈ ਫਾਇਰ ਵੀ ਕੀਤੇ ਹੈ ਕਿ ਕੋਈ ਪਿੱਛੇ ਨਾ ਆਏ, ਔਰ ਹਵਾਈ ਫਾਇਰ ਕਰਨ ਤੋਂ ਬਾਅਦ ਉਹ ਲਾਂਡਰਾ ਸਾਈਡ ਨਿਕਲ ਗਏ।
ਹੂੰ ਹੂੰ
ਹਾਲਾਂਕਿ ਦੇਖੋ, ਦੇਰ ਰਾਤ ਤੱਕ ਜਿਹੜੀ ਸੀ ਆਈ ਏ ਮੋਹਾਲੀ ਹੈ, ਜਿਹੜੀ ਮੋਹਾਲੀ ਪੁਲਿਸ ਹੈ, ਨਾਲ ਦੇ ਨਾਲ ਜਿਹੜੀ ਏ ਜੀ ਟੀ ਐਫ ਹੈ, ਐਸ ਐਸ ਓ ਸੀ ਹੈ, ਹੋਰ ਜਿਹੜੀ ਦੂਜੀ ਏਜੰਸੀ ਹੈ, ਉਹ ਲਗਾਤਾਰ ਇਹਦੇ ਵਿੱਚ ਜਿਹੜੀ ਹੈਗੀ ਹੈ ਵੱਖ-ਵੱਖ ਏਰੀਆ ਦੇ ਵਿੱਚ ਛਾਪੇਮਾਰੀ ਕਰ ਰਹੇ ਸੀ, ਕਿਉਂਕਿ ਪੰਜਾਬ ਜਿਸ ਸਾਈਡ ਉਹ ਗਏ ਨੇ, ਜਿਸ ਸਾਈਡ ਜਿਹੜੀ ਲੋਕੇਸ਼ਨ ਹੁਣ ਚੈੱਕ ਕੀਤੀ ਜਾ ਰਹੀ ਹੈ, ਦੂਜੇ ਪਾਸੇ ਦੋ ਟੀਮਾਂ ਹਰਿਆਣਾ ਪਹੁੰਚੀ ਹੈ, ਦੋ ਟੀਮ ਟੀਮਾਂ ਹਿਮਾਚਲ ਪਹੁੰਚੀ ਹੈ।
ਹੂੰ ਹੂੰ ਹੂੰ
ਕਿ ਕਿਉਂਕਿ ਦੇਖੋ, ਬਦਮਾਸ਼ ਜਿਹੜੇ ਵੀ ਆਏ ਸੀ ਉਹਨਾਂ ਨੇ ਪੂਰੀ ਪਲੈਨਿੰਗ ਦੇ ਤਹਿਤ, ਯਾਨੀ ਕਿ ਜਿੱਦਾਂ ਵੀ ਇਹਨਾਂ ਦੀ ਪੂਰੀ ਪਲੈਨਿੰਗ ਹੁੰਦੀ ਹੈ।
ਹੂੰ
ਦੇਖੋ ਗੁਰਜੋਤ, ਇਹ ਪਹਿਲੀ ਵਾਰੀ ਨਹੀਂ ਹੈ। ਦੇਖੋ, kabaddi ਟੂਰਨਾਮੈਂਟ ਦਾ ਤੁਹਾਨੂੰ ਯਾਦ ਹੋਣਾ ਸੰਦੀਪ ਨੰਗਲ ਅੰਬੀਆ ਦਾ ਵੀ ਜਦ ਮਰਡਰ ਹੋਇਆ ਸੀ, ਉਹ ਸੇਮ kabaddi ਟੂਰਨਾਮੈਂਟ ਦੀ ਚੱਲ ਰਿਹਾ ਸੀਗਾ ਜਿਸ ਟਾਈਮ ਇਹ ਮਰਡਰ ਹੋਇਆ ਸੀਗਾ, ਔਰ ਪੂਰੀ ਮੋਡਸ ਆਪਰੈਂਡੀ ਤੁਸੀਂ ਦੇਖੋ ਸੇਮ ਹੈ।
ਹੂੰ ਬਿਲਕੁਲ, ਹਾਂ ਔਰ ਦੇਖੋ ਮਨੋਜ, ਹੈਰਾਨੀਜਨਕ ਇਹ ਵੀ ਹੈ ਜਦੋਂ ਇੰਦਰਪ੍ਰੀਤ ਪੈਰੀ ਦਾ ਹਾਲ ਫਿਲਹਾਲ ਕਤਲ ਹੋਇਆ ਹੋਵੇ ਚੰਡੀਗੜ੍ਹ ਦੇ ਵਿੱਚ, ਬਹੁਤ ਜ਼ਿਆਦਾ ਸਮਾਂ ਉਸ ਨੂੰ ਨਹੀਂ ਹੋਇਆ, ਇਹ ਇਹ ਇੱਕ ਤੋਂ ਬਾਅਦ ਇੱਕ ਬਹੁਤ ਥੋੜੇ ਸਮੇਂ 'ਚ ਕਤਲ ਹੋ ਰਹੇ ਨੇ।
ਤੁਸੀਂ ਦੇਖੋ ਕਿ ਰਾਈਵਲ ਗੈਂਗ ਜਿਹੜੀ ਲਾਰੈਂਸ ਗੈਂਗ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਬੰਬੀਹਾ ਗੈਂਗ ਦੀ ਅਸੀਂ ਗੱਲ ਕਰ ਲਈਏ, ਕਿਤੇ ਨਾ ਕਿਤੇ ਆਪਸੀ ਜਿਹੜਾ ਵਿਵਾਦ ਹੈ ਉਹ ਲਗਾਤਾਰ ਵੱਧ ਰਿਹਾ ਹੈ, ਔਰ ਆਪਸੀ ਵਿਵਾਦ ਦੇ ਚੱਲਦੇ ਆਪਣੇ ਹੀ ਜਿਹੜੇ ਕਹਿ ਸਕਦੇ ਆ ਕਿ ਉਹਨਾਂ ਦੇ ਜਿਹੜੇ ਸਾਥੀ ਰਹੇ ਨੇ ਜਾਂ ਫਿਰ ਜਿਹੜੇ ਵੀ ਵਿਵਾਦ ਪਿੱਛੇ ਪਿਛਲੇ ਦਿਨਾਂ ਚੱਲਿਆ ਤਾਂ ਉਹ ਕਾਫੀ ਜ਼ਿਆਦਾ ਕਹਿ ਰਿਹਾ।
ਹੂੰ ਹੂੰ
ਹਾਲਾਂਕਿ ਕੱਲ ਜਿਹੜਾ ਇਹ ਪੂਰੀ ਵਾਰਦਾਤ ਹੋਈ ਹੈ, ਇੰਦਰਪ੍ਰੀਤ ਸਿੰਘ ਪੈਰੀ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਉਸ ਤੋਂ ਪਹਿਲਾਂ ਦੀ ਜਿਹੜੀ ਵੀ ਇਸ ਤਰ੍ਹਾਂ ਹੋਈ ਹੈ, ਖੁਫੀਆ ਏਜੰਸੀ ਲਗਾਤਾਰ ਜਿਹੜੀ ਹੈ ਇੰਟੈਲੀਜੈਂਸ ਜਿਹੜੀ ਹੈ ਲਗਾਤਾਰ ਇਹਦੇ ਵਿੱਚ ਮੋਨੀਟਰਿੰਗ ਕਰ ਰਹੀ ਹੈ।
ਹੂੰ ਹੂੰ
ਲੇਕਿਨ ਕੱਲ ਦੇਖੋ ਉੱਥੇ ਪੁਲਿਸ ਦੀ ਮੌਜੂਦਗੀ ਵੀ ਸੀ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਉੱਥੇ ਪੁਲਿਸ ਮੌਜੂਦ ਸੀ, ਪੁਲਿਸ ਪੁਲਿਸ ਡਿਪਲੋਇਮੈਂਟ ਸੀ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਪਰਮਿਸ਼ਨ ਲੈ ਕੇ ਸਾਰਾ ਪੂਰਾ ਜਿਹੜਾ ਟੂਰਨਾਮੈਂਟ ਹੈ ਇਹ ਕਰਾਇਆ ਜਾ ਰਿਹਾ।
ਹੂੰ ਹੂੰ ਅੱਛਾ, ਸਿਕਿਉਰਿਟੀ ਇੰਨੀ ਨਹੀਂ ਹੁੰਦੀ ਮਨੋਜ, ਕਿਉਂਕਿ ਬਹੁਤ ਆਸਾਨੀ ਦੇ ਨਾਲ ਦੇਖੋ ਬੇਸ਼ੱਕ ਉਹ ਫੈਨਸ ਦੇ ਰੂਪ ਦੇ ਵਿੱਚ ਆਏ ਬਦਮਾਸ਼, ਇੰਨੀ ਸਿਕਿਉਰਿਟੀ ਨਹੀਂ ਸੀ ਰਾਣਾ ਦੇ ਨਾਲ ਕਿ ਉਹ ਉਸ ਨੂੰ ਬਚਾਇਆ ਜਾ ਸਕਦਾ, ਜਾਂ ਫਿਰ ਕਿਸ ਤਰੀਕੇ ਦਾ ਇਹਨਾਂ ਦਾ, ਕਿਉਂਕਿ ਇਹ ਪ੍ਰਮੋਟਰ ਵੀ ਸੀਗਾ kabaddi ਖਿਡਾਰੀ ਦੇ ਨਾਲ ਨਾਲ।
ਦੇਖੋ ਗੁਰਜੋਤ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਗਿਆ ਕਿਉਂਕਿ ਉੱਥੇ ਬਹੁਤ ਰਸ਼ ਸੀਗਾ।
ਹੂੰ
ਹੁਣ ਫੈਨ ਬਣ ਕੇ ਉੱਥੇ ਪਹੁੰਚੇ ਕਿ ਅਸੀਂ ਤੁਹਾਡੇ ਫੈਨ ਆ, ਔਰ ਇਹ ਨਹੀਂ ਕਿ ਅੰਦਰ ਹੋਇਆ, ਯਾਨੀ ਕਿ ਜਿੱਦਾਂ ਹੀ ਉਹ ਬਿਲਕੁਲ ਕਹਿ ਸਕਦੇ ਹਾਂ ਕਿ ਅੰਦਰੋਂ ਜਿੱਥੇ ਟੂਰਨਾਮੈਂਟ ਚੱਲ ਰਿਹਾ ਸੀਗਾ, ਜਿੱਦਾਂ ਹੀ ਉਹ ਬਾਹਰ ਆਏ ਹੈ, ਉੱਥੇ ਬਾਹਰ ਹੀ ਉਹਨਾਂ ਨੂੰ ਫੜ ਲਿਆ ਕਿ ਅਸੀਂ ਤੁਹਾਡੇ ਫੈਨ ਹੈ, ਅਸੀਂ ਤੁਹਾਡੇ ਨਾਲ ਫੋਟੋ ਖਿਚਾਉਣਾ ਚਾਹੁੰਦੇ।
ਹੂੰ ਹਾਂ
ਦੇਖੋ, ਇਹ ਪੂਰੀ ਪਲੈਨਿੰਗ ਦੇ ਨਾਲ ਹੋਇਆ।
ਹੂੰ
ਇਹ ਵੀ ਗੱਲ ਆ ਰਹੀ ਹੈ ਕਿ ਕਾਫੀ ਦੇਰ ਤੋਂ ਉਹ ਇੰਤਜ਼ਾਰ ਕਰ ਰਹੇ ਸੀਗੇ, ਪਹਿਲਾ ਪੁਆਇੰਟ। ਦੂਜਾ ਪੁਆਇੰਟ ਇਹਦੇ ਵਿੱਚ ਇੱਕ ਹੋਰ ਹੈ, ਕਿਉਂਕਿ ਪੁਲਿਸ ਦੀ ਜਾਂਚ ਦੇ ਵਿੱਚ ਇੱਕ ਚੀਜ਼ ਹੋਰ ਆ ਰਹੀ ਹੈ। ਪੁਲਿਸ ਇਹ ਮੰਨ ਕੇ ਚੱਲ ਰਹੀ ਹੈ ਕਿ ਕੋਈ ਨਾ ਕੋਈ ਉੱਥੇ ਕੋਈ ਸ਼ਖਸ ਜਾਂ ਕੋਈ ਬਦਮਾਸ਼ ਉੱਥੇ ਮੌਜੂਦ ਸੀ, ਜਿਹੜੇ ਵੀ ਹਮਲਾਵਰਾਂ ਨੂੰ ਇੱਕ ਇੱਕ ਪਲ ਦੀ ਡਿਟੇਲ ਦੇ ਰਿਹਾ ਸੀਗਾ ਕਿ ਉਹ ਹੁਣ ਆਉਣ ਵਾਲਾ ਹੈ, ਉਹ ਇੱਥੇ ਮੌਜੂਦ ਹੈ, ਹੁਣ ਉਹ ਬਾਹਰ ਨਿਕਲ ਰਿਹਾ ਹੈ।
ਹੂੰ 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 ਹੂੰ
ਕਿਉਂਕਿ ਤੁਸੀਂ ਦੇਖੋ ਕਿ ਜਿਹੜੀ ਮੋਡਸ ਆਪਰੈਂਡੀ ਹੁੰਦੀ ਹੈ ਬਦਮਾਸ਼ਾਂ ਦੀ, ਜਿਹੜਾ ਮਰਡਰ ਕਰਦੇ ਜਾਂ ਫਿਰ ਇਸ ਤਰ੍ਹਾਂ ਦੀ ਹਮਲਾ ਕਰਦੇ ਆ, ਤਾਂ ਉਹਨਾਂ ਦੇ ਜਿਹੜੇ ਸਾਥੀ ਹੈ ਉਹ ਪੂਰੀ ਰੈਕੀ ਕਰਦੇ ਆ ਕਿ ਜਿਹਦੇ ਤੇ ਵੀ ਟਾਰਗੇਟ।
ਜੀ ਜੀ ਹੂੰ
ਹੁਣ ਇੱਕ ਗੱਲ ਹੋਰ ਹੈ ਕਿ ਰਾਣਾ ਤੋਂ ਇਲਾਵਾ ਉਹਨਾਂ ਵੱਲੋਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਟਾਰਗੇਟ ਨਹੀਂ ਕੀਤਾ ਗਿਆ, ਯਾਨੀ ਕਿ ਬੜਾ ਸਾਫ਼ ਹੈ ਕਿ ਰਾਣਾ ਬਲਾਚੌਰੀਆ ਹੀ ਉਹਨਾਂ ਦੇ ਟਾਰਗੇਟ ਤੇ ਸੀਗਾ, ਯਾਨੀ ਕਿ ਉਹਨਾਂ ਨੂੰ ਹੀ ਟਾਰਗੇਟ ਕਰਨਾ ਸੀਗਾ, ਕਿਉਂਕਿ ਉਹਦੇ ਨਾਲ ਹੋਰ ਵੀ ਸੀਗੇ, ਕਿਸੇ ਹੋਰ ਤੇ ਫਾਇਰਿੰਗ ਨਹੀਂ ਕੀਤੀ ਗਈ, ਸਿਰਫ ਔਰ ਸਿਰਫ ਰਾਣਾ ਬਲਾਚੌਰੀਆ ਨੂੰ ਹੀ ਟਾਰਗੇਟ ਕੀਤਾ ਗਿਆ।
ਹੂੰ ਠੀਕ ਹੈ। ਹੂੰ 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 ਹੂੰ
ਟਾਰਗੇਟ ਕਰਨ ਤੋਂ ਬਾਅਦ, ਫਾਇਰਿੰਗ ਕਰਨ ਤੋਂ ਬਾਅਦ ਉੱਥੋਂ ਭੱਜ ਗਏ। ਹਾਲਾਂਕਿ ਹੋਰ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਕਿਸੇ ਦਾ ਨਹੀਂ ਹੋਇਆ, ਲੇਕਿਨ ਰਾਣਾ ਬਲਾਚੌਰੀਆ ਹੀ ਉਹਨਾਂ ਦਾ ਟਾਰਗੇਟ ਸੀਗਾ।
ਹੂੰ
ਔਰ ਉਸ ਤੋਂ ਬਾਅਦ ਜਿਹੜੀ ਵੀ ਪੋਸਟ ਆਈ ਹੈ, ਜਿਹੜੀ ਵੀ ਇਸ ਪੋਸਟ, ਹਾਲਾਂਕਿ ਪੁਲਿਸ ਪੁਲਿਸ ਵੀ ਹੁਣ ਲਗਾਤਾਰ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪੋਸਟ ਕਿੱਥੋਂ ਪਾਈ ਗਈ।
ਹੂੰ ਮੇਰਾ ਉਹੀ ਸਵਾਲ ਸੀ ਮਨੋਜ, ਸਵਾਲ ਉਹੀ ਸੀ, ਹਮਲਾਵਰ ਦੌੜ ਗਏ ਨੇ, ਦੋ ਤੋਂ ਤਿੰਨ ਦੱਸੇ ਜਾ ਰਹੇ ਨੇ, ਹੁਣ ਤੱਕ ਕੋਈ ਵੀ ਕਲੂ ਨਹੀਂ ਮਿਲਿਆ ਕਿੱਥੇ ਉਹ ਚਲੇ ਗਏ, ਕਿਉਂਕਿ ਬਿਲਕੁਲ ਬੇਸ਼ੱਕ ਉਹ ਪੈਦਲ ਆਏ, ਉਹਨਾਂ ਨੇ ਆ ਕੇ ਫਾਇਰਿੰਗ ਸਿੱਧੀ ਕਰ ਦਿੱਤੀ। kabaddi ਖਿਡਾਰੀ ਦਾ ਇਹ ਮਰਡਰ ਹੈ, ਮੈਦਾਨ ਦੇ ਵਿੱਚ ਮਰਡਰ ਹੋਇਆ ਨੇੜੇ, ਪਰ ਮੂਸੇਵਾਲਾ ਦੇ ਕਤਲ ਦੇ ਨਾਲ ਮਿਲਦਾ ਜੁਲਦਾ ਪੂਰੀ ਰੇਕੀ ਦਾ ਤੁਸੀਂ ਜ਼ਿਕਰ ਕੀਤਾ, ਇੱਕ ਸ਼ਖਸ ਹੋ ਸਕਦਾ ਕੇਕੜਾ ਦੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਅਜਿਹਾ ਕੋਈ ਸ਼ਖਸ ਹੋਏਗਾ, ਤਾਂ ਹੁਣ ਤੱਕ ਕੋਈ ਪੈਰ ਨਹੀਂ ਨੱਪਿਆ ਗਿਆ ਹੈ ਉਹਨਾਂ ਬਦਮਾਸ਼ਾਂ ਦਾ ਪੁਲਿਸ?
ਹੂੰ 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 ਦੇਖੋ, ਇਹ ਬਹੁਤ ਇੰਪੋਰਟੈਂਟ ਹੈ ਗੁਰਜੋਤ, ਕਿਉਂਕਿ ਜਿੱਦਾਂ ਤੁਸੀਂ ਕੇਕੜੇ ਦਾ ਜ਼ਿਕਰ ਕੀਤਾ ਸਿੱਧੂ ਮੂਸੇਵਾਲਾ ਮਰਡਰ ਮਾਮਲੇ 'ਚ ਪੂਰੀ ਰੈਕੀ ਉਹਨੇ ਕੀਤੀ ਸੀਗੀ ਹੈ, ਪੰਦਰਾਂ ਹਜ਼ਾਰ ਰੁਪਏ ਪੰਦਰਾਂ ਹਜ਼ਾਰ ਰੁਪਏ ਉਹਨੂੰ ਦਿੱਤੇ ਗਏ ਸੀਗੇ ਪੂਰੀ ਰੈਕੀ ਕਰਨ ਦੇ।
ਹਾਂ। ਹੂੰ ਹੂੰ
ਇਸ ਮਾਮਲੇ ਦੇ ਵਿੱਚ ਵੀ ਪੁਲਿਸ ਇਸੇ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੋਈ ਨਾ ਕੋਈ ਟੂਰਨਾਮੈਂਟ ਦੇ ਵਿੱਚ ਜ਼ਰੂਰ ਸੀ, ਜੋ ਕਿ ਇਹ ਪੂਰੀ ਰੈਕੀ ਕਰ ਰਿਹਾ ਸੀਗਾ ਔਰ ਹਮਲਾਵਰ ਦੇ ਨਾਲ ਟੱਚ ਸੀਗਾ ਕਿ ਆਖਿਰ ਉਸ ਨੂੰ ਪੂਰੀ ਇਨਫੋਰਮੇਸ਼ਨ ਦੇ ਰਿਹਾ ਸੀਗਾ।
ਹੂੰ
ਹੁਣ ਸਾਰੀ ਚੀਜ਼ਾਂ ਨੂੰ ਲੈ ਕੇ ਦੇਖੋ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਲੇਟ ਨਾਈਟ ਤੱਕ ਟੀਮਾਂ ਜਿਹੜੀਆਂ ਉਹ ਵੱਖ-ਵੱਖ ਏਰੀਆ ਦੇ ਵਿੱਚ ਛਾਪੇਮਾਰੀ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਦੇਖੋ ਇਹ ਕਨੈਕਸ਼ਨ ਗੈਂਗਸਟਰ ਕਨੈਕਸ਼ਨ ਹੈ ਔਰ ਜਿਨ੍ਹਾਂ ਜਿਨ੍ਹਾਂ ਦੇ ਨਾਂ ਲਏ ਗਏ ਨੇ ਉਹਨਾਂ ਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਹੂੰ ਹੂੰ
ਬੰਬਈਆ ਗੈਂਗ ਦੇ ਜਿਹੜੇ ਵੀ ਐਸੋਸੀਏਟਸ ਨੇ ਜਾਂ ਫਿਰ ਹੋਰ ਜਿਹੜੇ ਲਿੰਕਸ ਨੇ, ਲਗਾਤਾਰ ਇਹਦੇ ਵਿੱਚ ਕੰਮ ਕੀਤਾ, ਕਿਉਂਕਿ ਪੂਰੀ ਰਾਤ, ਕਿਉਂਕਿ ਕੱਲ ਦੇਰ ਸ਼ਾਮ ਦਾ ਇਹ ਪੂਰਾ ਮਾਮਲਾ ਹੈ ਔਰ ਪੂਰੀ ਰਾਤ ਇਹਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀ ਟੀਮਾਂ ਹੈ, ਵੱਖ-ਵੱਖ ਏਜੰਸੀਆਂ ਹੈ, ਉਹ ਲਗਾਤਾਰ ਇਨਵੈਸਟੀਗੇਸ਼ਨ ਤੇ ਛਾਪੇਮਾਰੀ ਕਰਦੀ ਨਜ਼ਰ ਆਈ।
ਹੂੰ ਹੂੰ
ਫਿਲਹਾਲ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਗੁਰਜੋਤ ਨਹੀਂ ਹੋਈ ਹੈ।
ਜੀ।